ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਾਂ ਵੀਰੇ ਡਾਊਨ ਸੀਲਿੰਗ ਦਾ ਕੰਮ ਕਰਵਾਇਆ ਸੀਗਾ। ਬਰਨਾਲੇ ਤੋਂ ਨੇ ਵੀਰ, ਹੈਰੀ ਇੰਟੀਰੀਅਰ ਨਾਮ ਦੇ ਉੱਤੇ ਇੰਸਟਾਗ੍ਰਾਮ ਤੇ ਬਾਈ ਪੇਜ ਚਲਾਉਂਦੇ ਨੇ। ਬਾਈਆਂ ਦੇ ਇੱਕ ਵਾਰੀ ਬਾਈ ਪੇਜ ਚੈੱਕ ਕਰਿਓ ਜਾ ਕੇ ਇੰਸਟਾਗ੍ਰਾਮ ਤੇ, ਤੇ ਤੁਹਾਨੂੰ ਆਪੇ ਬਾਈ ਪਤਾ ਲੱਗ ਜੂਗਾ ਬਾਈਆਂ ਦਾ ਕੰਮ ਆ। ਬਾਈਆਂ ਨੇ ਯਾਰ ਕੋਈ ਜ਼ਿਲ੍ਹਾ ਇਹੋ ਜਿਹਾ ਛੱਡਿਆ ਨਹੀਂਗਾ ਪੰਜਾਬ ਦਾ ਜਿੱਥੇ ਬਾਈਆਂ ਨੇ ਕੰਮ ਨਾ ਕਰਿਆ ਹੋਵੇ। ਬਾਈ ਸਿਰਾ ਕੰਮ ਕਰਾਤਾ, ਕਿਆ ਬਾਤਾਂ, ਸਿਰਾ ਬਾਈ ਸਿਰਾ ਜਿਹਨੂੰ ਕਹਿ ਦਿੰਦੇ ਨੇ ਨਾ, ਉਹ ਕੰਮ ਕਰਿਆ ਬਾਈ ਨੇ। ਤਸੱਲੀ ਬਖਸ਼ ਕੰਮ ਕਰਾਉਣ ਵਾਸਤੇ ਬਾਈ ਜੈਨੂਅਨ ਰੇਟ ਨੇ ਬਾਈ ਬਾਈ ਦੇ, ਕੋਈ ਜ਼ਿਆਦਾ ਮਹਿੰਗਾ ਨਹੀਂ ਬਾਈ ਦਾ ਰੇਟ, ਜਮਾਂ ਸਹੀ ਰੇਟਾਂ 'ਤੇ ਬਾਈ ਕੰਮ ਕਰਦਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਕਮਰੇ ਦੀ ਲੁੱਕ। ਬਾਈਆਂ ਨੂੰ ਤੁਸੀਂ ਨੰਬਰ ਚੱਲੀ ਜਾਂਦਾ, ਬਾਈਆਂ ਨੂੰ ਕਾਲ ਵੀ ਕਰ ਸਕਦੇ ਹੋ। ਤੇ ਪਹਿਲਾਂ ਬਾਈਆਂ ਦਾ ਕੰਮ ਚੈੱਕ ਕਰ ਲਿਓ ਵੀਰੇ ਇੰਸਟਾਗ੍ਰਾਮ ਤੇ, ਹੈਰੀ ਇੰਟੀਰੀਅਰ ਬਰਨਾਲਾ। ਤੇ ਬਾਈਆਂ ਦੀ ਆਈਡੀ ਵੀ ਮੈਂ ਵਿੱਚ ਲਾ ਦੂੰਗਾ, ਵੀਡੀਓ ਤੇ ਚੱਲੀ ਜਾਂਦੀ ਹੋਊ। ਧੰਨਵਾਦ ਵੀਰੋ।